ਹਾਂਜੀ।
ਇਹ ਕਦੇ ਕਦੇ ਤਾਂ ਭੋਸ ਉੱਠਦਾ ਹੀ ਹੋਊਗਾ।
ਤੇ ਗੱਲ ਸੁਣ।
ਹਾਂ ਹਾਂ।
ਮੇਰੀਆਂ ਚਾਰ ਕੁੜੀਆਂ ਆ ਦੇਖ।
ਅੱਛਾ, ਕੁੜੀਆਂ ਕੰਮ ਕਰਦੀਆਂ।
ਹੁਣ ਮੇਰੀਆਂ ਕੁੜੀਆਂ ਜਾਂਦੀਆਂ ਪ੍ਰੋਗਰਾਮ ਤੇ।
ਆ ਤੇਰੇ ਸਦਕੇ, ਕੁੜੀਆਂ ਕੰਮ ਕਰਦੀਆਂ। ਕੁੜੀਆਂ ਕਿਹੜੀਆਂ ਆ?
ਆਹ ਦੇਖੋ ਮੇਰੀਆਂ ਚਾਰ ਕੁੜੀਆਂ।
ਆ ਤੇਰੇ ਸਦਕੇ, ਆ ਜਾਓ ਆ ਜਾਓ ਚਾਰ ਕੁੜੀਆਂ।
ਲਾਈਨ ਬਣਾ ਲਓ ਲਾਈਨ।
ਆਹਾ ਹਾਂ, ਚਾਰ।
ਮੈਂ ਕਿਹਾ ਜੀ ਇੱਧਰ ਦੇਖੋ, ਇੱਕ ਨੰਬਰ ਮੇਰੀ ਕੁੜੀ ਆ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਚਾਰ ਮੇਰੀਆਂ ਕੁੜੀਆਂ।
ਆਹਾ। ਆ ਤੇਰੇ ਸਦਕੇ, ਹਾਏ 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 ਹਾਏ। ਅੱਛਾ, ਇੱਕ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ। ਇਹ ਵਧੀਆ ਹੋਇਆ ਤਾਂ ਇਹਨਾਂ ਦੇ ਨੰਬਰ ਦੱਸ ਦਿੱਤੇ।
ਹਾਂਜੀ ਹਾਂਜੀ। ਤੇ ਕਾਤੇ?
ਤੇ ਇਹਨਾਂ ਦੇ ਕਿਹੜਾ ਸਾਲੀਆਂ ਦੇ ਨੰਬਰ ਪਲੇਟਾਂ ਲੱਗੀਆਂ ਆ? ਇਹ ਗੱਲ ਸੁਣ ਮੇਰੀ, ਇਹ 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 ਪ੍ਰੋਗਰਾਮ ਕਰਦੀਆਂ ਆ ਤੇਰੇ ਸਦਕੇ, ਆਏ ਹਾਏ, ਆਹ ਕੁੜੀ ਤਾਂ ਫਿਰ ਵੱਡੇ ਆਪਰੇਸ਼ਨ ਨਾਲੇ ਹੋਈ ਹੋਣੀ ਹੈ।
ਹਾਂ। ਹਾਂਜੀ ਹਾਂਜੀ।
ਇਹ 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 ਵੀ ਪ੍ਰੋਗਰਾਮ ਕਰਨਾ।
ਹਾਂਜੀ ਹਾਂਜੀ।
ਇਹ ਇਹਨਾਂ ਦਾ ਕਿਆ ਹਿਸਾਬ ਕਿਤਾਬ ਹੋਆ?
ਮੈਂ ਕਿਹਾ ਜੀ ਦੋ ਹਜ਼ਾਰ, ਚਾਰ ਹਜ਼ਾਰ, ਛੇ ਹਜ਼ਾਰ, ਅੱਠ ਹਜ਼ਾਰ।
ਹਾਂ ਹਾਂ। ਹਾਏ ਹਾਏ, ਆ ਤੇਰੇ ਸਦਕੇ, ਦੋ ਹਜ਼ਾਰ, ਚਾਰ ਹਜ਼ਾਰ, ਛੇ ਹਜ਼ਾਰ। ਆ ਅੱਠ ਲੈਂਦੀ ਆ?
ਹਾਂਜੀ ਹਾਂਜੀ।
ਤੂੰ ਅੱਠ ਲੈਂਦੀ ਸਾਲੀਏ, ਤੂੰ ਕੱਚ ਪਰ ਨੱਚਦੀ ਐ। ਇਹ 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 ਅੱਠ ਲੈਂਦੀ, ਅੱਠ।
ਹਾਂਜੀ ਹਾਂਜੀ।
ਇਹ ਇਹ ਗੱਲ ਸੁਣ ਮੇਰੀ, ਚੱਕੀ ਉਹ ਅੱਠ ਦੀ ਅੱਠ ਹਜ਼ਾਰ ਰੁਪਈਆ ਲੈਂਦੀ ਇਹ?
ਹਾਂ। ਆਹੋ।
ਲੈ ਅੱਠ ਹਜ਼ਾਰ। ਇਹਨਾਂ ਵਰਗੀਆਂ ਤਾਂ ਮੈਂ ਬੀੜੀਆਂ ਦੇ ਬੰਡਲ ਪਰ ਨਚਾਈਆਂ ਯਾਰ।
ਤੇ ਗੱਲ ਸੁਣ, ਪਹਿਲਾਂ ਬਜ਼ੁਰਗ ਲੋਕ ਹੁੰਦੇ ਸੀ ਜਿਹੜੇ ਏਦਾਂ ਹੀ ਚੱਲ ਜਾਂਦੇ ਸੀ।
ਹਾਂ ਹਾਂ। ਅੱਛਾ ਅੱਛਾ
ਅਸੀਂ ਹੈਗੇ ਹਾਂ ਮਾਡਰਨ, ਅਸੀਂ ਪੇਮੈਂਟ ਕਰਕੇ ਫੇਰ ਪ੍ਰੋਗਰਾਮ ਤੇ ਜਾਂਦੀਆਂ। ਵੱਡੀ ਗੱਲ ਤਾਂ ਇਹ ਆ, ਸਾਡੇ ਤੋਂ ਕੋਈ ਵੀ ਬੀੜੀ ਸਿਗਰਟ ਨਹੀਂ ਪੀਂਦੀਆਂ। I don't like smoke.
ਅੱਛਾ, ਆ ਤੇਰੇ ਸਦਕੇ। ਅੱਛਾ, ਜਾਣੀ ਤੁਸੀਂ ਸਿਗਰਟਾਂ ਬੀੜੀਆਂ ਨਹੀਂ ਪੀਂਦੀਆਂ?
ਨਾ ਜੀ ਨਾ,
ਨਹੀਂ, ਤੁਸੀਂ ਚਾਰੇ ਪੰਜੇ ਸਿਗਰਟਾਂ ਬੀੜੀਆਂ ਨਹੀਂ ਪੀਂਦੀਆਂ?
ਨਹੀਂ ਪੀਂਦੀਆਂ।
ਆਹ ਤੁਸੀਂ ਸਿਗਰਟਾਂ ਬੀੜੀਆਂ ਕਾਹਨੂੰ ਪੀਣੀਆਂ ਸਾਲੀਏ, ਤੁਹਾਡਾ ਹੁੱਕੇ ਨੂੰ ਮੂੰਹ ਗਿਆ ਹੁਣ। ਇਹ ਇਹ ਗੱਲ ਸੁਣ ਮੇਰੀ ਗਾਣੇ ਵਾਲੀ, ਪਹਿਲਾਂ ਇਹਨਾਂ ਦੀ ਇੰਟਰਵਿਊ ਲੈਣੀ ਹੈ।
ਹਾਂਜੀ ਹਾਂਜੀ। ਇੰਟਰਵਿਊ ਕੋਈ ਗੱਲ ਨਹੀਂ, ਇੰਟਰਵਿਊ ਲੈ ਲਓ। ਮੇਰੀਆਂ ਚਾਰੇ ਕੁੜੀਆਂ ਇੱਕ ਨੰਬਰ ਤੇ ਟ੍ਰੇਨਡ ਆ।
ਅੱਛਾ, ਇੱਕ ਨੰਬਰ ਤੇ ਟ੍ਰੇਨਡ ਵਾ। ਇਹ ਪਹਿਲਾਂ ਇਹਨਾਂ ਦੀ ਇੰਟਰਵਿਊ ਕਰਾ।
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਇੰਟਰਵਿਊ ਲਓ ਤੁਸੀਂ।
ਆਹੋ, ਚਲੋ ਵੀ ਆ ਜਾਓ। ਇੱਕ ਦੋ ਇੱਕ ਦੋ ਤਿੰਨ ਚਾਰ। ਅਰੇ ਹਟ ਜਾ, ਹਟ ਜਾ ਪਿੱਛੇ, ਮੈਂ ਕੱਲਾ ਨਹੀਂ ਕਹੀ ਜਾਣੇ। ਇਹ ਆਹੋ ਸਾਰਿਆਂ ਦੇ ਕੁੱਟਣਾ ਜੀ ਉੱਪਰ ਟੱਪਾ ਉਹਨਾਂ ਦੇ। ਇਹ ਗੱਲ ਸੁਣ ਮੇਰੀ, ਇਹ ਗਾਣੇ ਵਾਲੀ, ਇੱਥੇ ਲੌਸਮੈਂਟ ਕਰ, ਕਿਉਂਕਿ ਕੋਈ ਗੱਡੀਆਂ ਦਾ ਮਕੈਨਿਕ ਹੈਗਾ ਉਹਨੂੰ ਭੇਜੋ।
ਹਾਂਜੀ ਹਾਂਜੀ। ਤੇ ਕਿਹੜੀ ਗੱਲ ਦੀ? ਉਹ ਤੋਂ ਕੀ ਕਰਾਣਾ?
ਇਹਨਾਂ ਦਾ ਸਾਲੀ ਦਾ ਬੈਕ ਗੇਅਰ ਫਸਿਆ, ਪਹਿਲਾਂ ਉਹ ਕਢਾਈਏ। ਇਹ ਗਾਣੇ ਵਾਲੀ, ਦੂਸਰੀ ਵੀ ਪੇਸ਼ ਕਰ।
ਹਾਂ। ਚਲੋ ਜੀ, ਦੋ ਨੰਬਰ, ਦੋ ਨੰਬਰ।
ਆਹੋ, ਆ ਜਾ। ਇੱਕ ਦੋ ਇੱਕ ਦੋ ਤਿੰਨ ਚਾਰ। ਹਾਏ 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 ਹਾਏ, ਗਾਣੇ ਵਾਲੀ, ਲਿਆਓ ਭਾਂਡਾ, ਚੱਕੋ ਆਂਡਾ।
ਹਾਂਜੀ। ਕਿਉਂ?
ਕੁੜੀ ਆ, ਕੁੜੀ ਆ ਇਹ।
ਕੁੜੀ ਆ, ਕੁਕੜੀ ਨਹੀਂ ਹੈਗੀ।
ਆ ਛੋਟਾ ਜਿਹਾ ਕਦੇ ਬੋਲਿਆ ਕਰ, ਕੁੜੀ ਆ, ਅੱਛਾ, ਆਹੋ ਆਹੋ।
ਆਹੋ।
ਇਹ ਗਾਣੇ ਵਾਲੀ, ਬਸ ਕਰ ਬਸ ਕਰ, ਗਾਹਕ ਕੇ ਆ ਗਿਆ, ਭੁੱਖੀ ਬਾਂਦਰੀ ਵਾਂਗੂ ਲਾਪੇ ਟੱਪਣੇ। ਇਹ ਇਹ ਤੀਸਰੀ ਵੀ ਪੇਸ਼ ਕਰੋ।
ਹਾਂਜੀ, ਤਿੰਨ ਨੰਬਰ।
ਇੱਕ ਦੋ ਇੱਕ ਦੋ ਤਿੰਨ ਚਾਰ। ਆਏ ਓਏ, ਆ ਤੇਰੇ ਸਦਕੇ ਗਾਣੇ ਵਾਲੀ, ਇਹਨੂੰ ਬਿਠਾ ਲਓ ਥੱਲੇ।
ਹਾਂਜੀ। ਕਾਤੇ?
ਹਾਏ ਹਾਏ, ਚੱਜ ਨਾਲ ਪੈਰਾਂ ਭਰ ਬੈਠ, ਜੰਗਲ ਪਾਣੀ ਨਹੀਂ ਬੈਠੀ। ਇਹ ਗਾਣੇ ਵਾਲੀ ਆ ਦੇਖ ਤਾਂ ਲੱਗਦੀ ਐ ਏਦਾਂ ਏਦਾਂ ਲੱਗਦੀ ਆ ਜਿੱਦਾਂ ਭੈਰੋਂ ਨਾਲ ਦਰਵੇਸ਼ ਬਿਠਾ ਲਿਆ ਹੁੰਦਾ।
ਹਾਂਜੀ। ਬੇ ਕਿੱਦਾਂ? ਬੇ ਕਿੱਦਾਂ?
ਗਾਣੇ ਵਾਲੀ, ਇਹ ਇਹ ਚੌਥੀ ਵੀ ਪੇਸ਼ ਕਰੋ।
ਹਾਂਜੀ। ਹਾਂਜੀ, ਚਾਰ ਨੰਬਰ।
ਇਹ ਇਹ ਇਹਨੇ ਐਂਟਰੀ ਪਾਉਣੀ ਆ?
ਹਾਂਜੀ ਹਾਂਜੀ।
ਇਹ ਤਾਂ ਸਾਲੀ ਦਾ ਪਹਿਲੇ ਹੀ ਹਾਲ ਏਦਾਂ ਹੋਇਆ ਜਿੱਦਾਂ ਕੁੱਤਾ ਖੋਰੀ ਚੋਂ ਨਿਕਲ ਕੇ ਆਇਆ ਹੁੰਦਾ। ਇਹ ਗਾਣੇ ਵਾਲੀ, ਇਹ ਚੱਲ ਐਂਟਰੀ ਲਾ।
ਹਾਂ।
ਬਣੀ ਜਾਂਦੀ ਆਪਣੇ ਆਪ ਨੂੰ ਦੀਪਕ ਹੰਸ ਹੈ। ਆਏ ਚੱਲ ਲਾ ਤੇ ਇੱਕ ਦੋ ਇੱਕ ਦੋ ਤਿੰਨ ਚਾਰ। ਬਸ ਕਰ, ਤਬਲੇ ਵਾਲਾ ਤਾਂ ਘਰ ਨੂੰ ਵੀ ਚੱਲ ਗਿਆ। ਇਹ ਗਾਣੇ ਵਾਲੀ, ਇਹਦੀ ਸੈਟਿੰਗ ਹੈ ਨਹੀਂ ਤਬਲੇ ਵਾਲੇ ਨਾਲ।
ਹਾਂ। ਹਾਂ।
ਉਹ ਕਰੋ ਸੈਟਿੰਗ ਇਹਦੇ ਨਾਲ, ਇਹਨੂੰ ਨਾਲ ਲੈ ਜਾ ਅੱਜ। ਚੱਲ ਇੱਕ ਦੋ ਇੱਕ ਦੋ ਤਿੰਨ ਚਾਰ। ਝਾਟਾ ਏਦਾਂ ਖਿਲਾਰ ਲਿਆ ਜਿੱਦਾਂ ਸਾਲੀ ਨੂੰ ਨਾਗਾਂ ਦੀ ਮਿਹਰ ਹੋਈ ਹੁੰਦੀ ਹੈ। ਚੱਲ ਦੁਬਾਰਾ ਤੇ ਮੈਂ ਦੇਖੀ ਨਹੀਂ ਹਜੇ। ਇੱਕ ਦੋ ਇੱਕ ਦੋ ਤਿੰਨ ਚਾਰ। ਹਾਏ ਓਏ, ਇਹ ਗਾਣੇ ਵਾਲੀ, ਆ ਤਾਂ ਤੇਰੀ ਕੁੜੀ ਡਿੱਗੀ ਏਦਾਂ ਪਈ ਜਿੱਦਾਂ ਪਿੰਡ ਵਾਲਿਆਂ ਨੇ ਕੁੱਤਾ ਮਾਰ ਕੇ ਸੁੱਟਿਆ ਹੁੰਦਾ।
ਹਾਂਜੀ। ਬੇ ਕਿੱਦਾਂ?
ਇਹ ਗਾਣੇ ਵਾਲੀ, ਇਹ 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 ਮੇਰੇ ਨਹੀਂ ਇਹ ਪਸੰਦ ਹੈਗੀ।
ਹਾਂ। ਨਾ ਨਚਾ ਨਚਾ ਕੇ ਉਹਦੀ ਜੀਭ ਕਢਾਤੀ।
ਹਾਂ ਹਾਂ
ਹੁਣ ਨਚਾ ਨਚਾ ਕੇ ਉਹਦੀ ਜੀਭ ਕਢਾਤੀ।
ਹਾਂ,
ਹੁਣ
ਤੇ ਜੀਵੇ ਨਾ ਕਢਾਈ।
ਇਹ ਗੱਲ ਸੁਣ, ਸਾਰੀਆਂ ਗੱਲਾਂ ਛੱਡ, ਮੇਰੀ ਆ ਗੁੰਗੀ ਕੁੜੀ ਲੈ ਜਾ, ਗੁੰਗੀ ਆ ਇਹ।
ਇਹ ਗਾਣੇ, ਹਾਂ, ਇਹ ਗੁੰਗੀ ਆ, ਇਹਨੂੰ ਭੇਜ ਲੈ।
ਤੇ ਕਾਤੇ
ਗੁੰਗੀ ਆ, ਮੈਂ ਇੱਕ ਫੜ ਲਿਆ ਤੇ ਵੱਡੀ ਗਰਲੇਜ ਡਾਕਟਰ ਇਹ ਜਦ ਗੁੰਗੀ। ਇਹ ਗਾਣੇ ਵਾਲੀ, ਇਹ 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 ਗੱਲ ਸੁਣ ਮੇਰੀ,
ਇਹ ਤੈਨੂੰ ਕੁਛ ਕਹਿਣਾ ਚਾਹੁੰਦੀ ਹੈ, ਪਹਿਲਾਂ ਦੀ ਗੱਲ ਸੁਣ।
ਉਹ ਉਹ ਸੁਣਦਾ ਬਾਅਦ ਚ।
ਹਾਂ।
ਇਹ ਗਾਣੇ ਵਾਲੀ, ਇਹ ਗੁੰਗੀ ਆ, ਗੁੰਗੀ ਆ।
ਹਾਂ। ਗੁੰਗੀ ਆ।
ਆਹੋ, ਮੈਂ ਨਚਾਣੀ ਆ, ਮੈਂ ਕਿਹੜਾ ਸੁਣਨੀ ਆ। ਇਹ ਇਹ ਗਾਣੇ ਵਾਲੀ, ਹਾਂ, ਕਿਆ ਕਹਿੰਦੀ ਹੈ ਇਹ?
ਹਾਂ।
ਹਾਂ, ਹਾਏ, ਆ ਤੇਰੇ ਸਦਕੇ ਤੇ ਕਿਆ ਕਹਿੰਦੀ ਹੈ ਇਹ?
ਇਹ ਕਹਿੰਦੀ ਮੁੰਡਾ ਮੈਨੂੰ ਪਸੰਦ ਆ ਬਹੁਤ।
ਅੱਛਾ, ਪਸੰਦ ਆ ਗਿਆ। ਕਿਆ ਕਹਿੰਦੀ ਹੈ ਕਿ ਹੋਰ ਹੈ? ਹਾਂ, ਅੱਛਾ, ਇਹ ਹੋਰ ਕੀ ਕਹਿੰਦੀ, ਹੋਰ ਕੀ ਕਹਿੰਦੀ? ਹਾਂ ਹਾਂ ਹਾਂ, ਇਹ ਕਿਤੇ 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 ਕਿਤੇ। ਇਹ ਮੈਨੂੰ ਪਤਾ ਲੱਗ ਗਿਆ ਕਿਆ ਕਹਿੰਦੀ ਆ।
ਤੇ ਕੀ ਕਹਿੰਦੀ ਆ?
ਇਹ ਮੈਨੂੰ ਪਤਾ ਲੱਗ ਗਿਆ ਕਿਆ ਕਹਿੰਦੀ ਆ।
ਕੀ ਕਹਿੰਦੀ ਆ?
ਇਹ ਕਹਿੰਦੀ ਮੈਨੂੰ ਘਰ ਲਿਜਾ ਕੇ ਨਾ ਗੱਭਿਓਂ ਪਾੜ ਦੇ।
ਪਤਾ ਕੀ ਕਹਿੰਦੀ ਆ?
ਹਾਂ ਹਾਂ ਹਾਂ।
ਕਹਿੰਦੀ ਮੇਰਾ ਸੰਧੂਰ ਪਾ ਦੇ।
ਅੱਛਾ, ਮੈਂ ਬਾਹਰ ਦੀ ਕੰਮ ਕਰਦਾ ਨਾ, ਬਾਹਰ ਦਾ ਮੈਨੂੰ ਹੋਰੇ ਫੀਲਿੰਗ ਆਈ ਜਾਂਦੀ। ਇਹ ਗਾਣੇ ਵਾਲੀ, ਇੱਥੇ ਗਾਣਾ ਸੁਣਨਾ ਹੈ।
ਹਾਂ, ਆਹੋ,
ਗਾਣੇ ਵਾਲੀ, ਮੈਨੂੰ ਨਹੀਂ ਇਹ ਪਸੰਦ।
ਹਾਂ,
ਗਾਣੇ ਵਾਲੀ, ਤੁਸੀਂ ਆਪਣਾ ਹਿਸਾਬ ਕਿਤਾਬ ਦੱਸੋ
ਹੱਥ ਨਾ ਰੱਖ ਮੇਰੇ ਤੇ।
ਤੇ ਸਲਾਹ ਨਾਲ ਦੱਸ ਦੋ, ਹੋਰ ਕਿਹੜੀ ਚੀਜ਼ ਰੱਖ ਦਈਏ?
ਤੇ ਗੱਲ ਸੁਣ, ਦੇਖ ਮੈਂ ਗਰਮੀ ਨਾਲ ਭਿੱਜੀ ਪਈ ਆ।
ਹਾਂ
ਜਦ ਤੂੰ ਹੱਥ ਰੱਖਦਾ ਮੈਨੂੰ ਬੜੀ ਘੋਲ ਜਿਹੀ ਆਉਂਦੀ ਆ।
ਹਾਂ, ਤੇ ਤੂੰ ਗਰਮੀ ਨਾਲ ਭਿੱਜੀ ਹੋ?
ਹਾਂ,
ਮੈਂ ਵੀ ਗਰਮੀ ਨਾਲ ਭਿੱਜਿਆ ਵਾਂ।
ਫੇਰ
ਤੇ ਗਰਮੀ ਨੂੰ ਗਰਮੀ ਮਾਰਦੀ ਐ। ਇਹ ਗਾਣੇ ਵਾਲੀ, ਇਹ ਗਾਣੇ ਵਾਲੀ, ਇਹ ਦੇਖ, ਇਹ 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 ਤੂੰ ਆਪਣਾ ਹਿਸਾਬ ਕਿਤਾਬ ਦੱਸ।
ਧੁੱਪੀ ਮੈਂ। ਹਾਂ, ਮੈਂ ਕਿਹਾ ਜੀ ਮਹਿੰਗਾਈ ਬਹੁਤ ਹੋ ਗਈ।
ਹਾਂ,
ਇੱਕ ਗਾਣੇ ਦਾ ਇੱਕ ਹਜ਼ਾਰ ਓਨਲੀ, ਇੱਕ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ,
ਅੱਛਾ, ਇੱਕ ਗਾਣੇ ਦਾ, ਦੋ ਗਾਣਿਆਂ ਦਾ, ਤਿੰਨਾਂ ਦਾ, ਚੌਂ ਦਾ, ਪੌਣੇ ਪੰਜਾਂ ਦਾ।
ਪੌਣੇ ਪੰਜਾਂ ਦਾ
ਹਾਂ ਹਾਂ, ਬੋਲ, ਪੌਣੇ ਪੰਜਾਂ ਦਾ। ਇਹ ਇਹ ਗਾਣੇ ਵਾਲੀ, ਇੱਕ ਗਾਣੇ ਦਾ, ਦੋ ਗਾਣਿਆਂ ਦਾ, ਤਿੰਨਾਂ ਦਾ।
ਇੱਕ ਹਜ਼ਾਰ ਰੁਪਈਆ, ਦੋ ਹਜ਼ਾਰ, ਤਿੰਨ ਹਜ਼ਾਰ।
ਇਹ ਗਾਣੇ ਵਾਲੀ, ਦੇਖ, ਮੈਂ ਤੇਰਾ ਗਵਾਂਢੀ, ਮੇਰੇ ਨਾਲ ਥੋੜਾ ਘੱਟ ਕਰ ਲਾ।
ਹਾਂ, ਨਾ ਨਾ ਨਾ, ਬੇਸ਼ੱਕ ਤੂੰ ਮੇਰਾ ਗੁਆਂਢੀ, ਮਹਿੰਗਾਈ ਬਹੁਤ ਹੋ ਗਈ, ਘੱਟ ਨਹੀਂ ਹੋਣਾ।
ਅੱਛਾ, ਘੱਟ ਨਹੀਂ ਹੋਣਾ। ਗਾਣੇ ਵਾਲੀ, ਦੇਖ ਦੇਖ, ਮੈਂ ਤੇਰਾ ਗਵਾਂਢੀ,
ਨਾ ਜੀ ਨਾ, ਬਿਲਕੁਲ ਸਹੀ ਗੱਲ, ਤੂੰ ਮੇਰਾ ਗੁਆਂਢੀ ਆ।
ਦੇਖ ਦੇਖ, ਤੇਰੇ ਘਰ ਨਾਲ ਮੇਰਾ ਘਰ, ਤੇਰੇ ਦਰਵਾਜ਼ੇ ਨਾਲ ਮੇਰਾ ਦਰਵਾਜ਼ਾ, ਤੇਰੀ ਤਾਕੀ ਨਾਲ ਮੇਰੀ ਤਾਕੀ, ਤੇਰੀ ਕੰਧ ਨਾਲ ਮੇਰੀ ਕੰਧ।
ਸਹੀ ਗੱਲ ਆ, ਉਹ ਵੀ ਸਹੀ ਆ, ਸਹੀ ਗੱਲ ਆ, ਬਿਲਕੁਲ ਸਹੀ ਗੱਲ।
ਨਾਲੇ ਹੋਰ ਵੱਡੀ ਗੱਲ ਵਾ, ਤੁਹਾਡਾ ਪਛਵਾੜਾ ਸਾਡਾ ਪਰਨਾਲਾ ਪੈਂਦਾ।
ਵੀ ਉਹ ਕਿਹੜੀ ਜਾਣ ਕਿਹੜੀ ਕੋਈ ਦਿੰਦਾ ਆਂਦਾ।
ਘੱਟ ਕਰ ਲੈ, ਇੱਕ ਗਾਣਾ ਹੈ।
ਨਾ ਜੀ, ਘੱਟ ਨਹੀਂ ਹੋਣਾ।
ਇੱਕ ਗਾਣੇ ਦਾ, ਦੋ ਦਾ, ਤਿੰਨਾਂ ਦਾ, ਇਹ ਸਾਰੀ ਰਾਤ ਦਾ।
ਇੱਕ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ। ਠੇਕਾ ਨਹੀਂ ਮੈਂ ਕਰਦੀ, ਸਾਡਾ ਪ੍ਰੋਗਰਾਮ ਹੁੰਦਾ ਤਿੰਨ ਜਾਂ ਚਾਰ ਘੰਟੇ ਦਾ।
ਅੱਛਾ, ਤੁਹਾਡਾ ਪ੍ਰੋਗਰਾਮ ਤਿੰਨ ਚਾਰ ਘੰਟੇ ਦਾ ਹੁੰਦਾ।
ਹਾਂਜੀ ਹਾਂਜੀ
ਇਹ ਮੈਂ ਵੀ ਪੰਦਰਾਂ ਕੁ ਮਿੰਟ ਸੁਣਦਾ, ਬਾਅਦ ਚ ਆਪਣੀ ਰੂਹੇ ਨਹੀਂ ਕਰਦੀ। ਇੱਕ ਅੱਧਾ ਗੀਤ ਸੁਣੀਦਾ, ਇੱਕ ਅੱਧੀ ਕਵਾਲੀ ਸੁਣੀਦੀ। ਗਾਣੇ ਵਾਲੀ, ਇੱਕ ਗਾਣੇ ਦਾ ਇੱਕ ਹਜ਼ਾਰ।
ਹਾਂਜੀ ਹਾਂਜੀ।
ਲੈ ਕੇ ਕੌਣ ਆਊ?
ਲੈ ਕੇ ਚੰਪਾ ਤੇ ਚਮੇਲੀ।
ਆ ਚਾਂਪਾ ਤੇ ਚਮੇਲੀ, ਉਹਦੇ ਨਾਲ ਮੈਡਮ ਸਿਮਰਨ।
ਹਾਂਜੀ, ਚੰਪਾ ਚਮੇਲੀ ਸਿਮਰਨ।
ਸੋ ਸਾਡੀ ਪਾਰਟੀ ਦੇ ਵੱਲੋਂ ਲਾਸਟ ਐਂਟਰੀ ਦਾਤਿਆਂ ਦੇ ਦਰ ਦੇ ਵਿੱਚ ਹਾਜ਼ਰੀ।
ਹਾਂਜੀ, ਇਹ ਗੱਲ ਮੈਂ।